ਅਰਦਾਸ ਦੇ ਅੰਦਰ ਨਾ ਅਸੀਂ ਇੱਕ ਬਚਨ ਪੜ੍ਹਦੇ ਹਾਂ, khalsa ji ਕੇ ਬੋਲ ਬਾਲੇ। ਬਾਲਾ ਸ਼ਬਦ ਫਾਰਸੀ ਭਾਸ਼ਾ ਵਿੱਚੋਂ ਹੈ। ਬਾਲਾ ਦਾ ਅਰਥ ਹੁੰਦਾ ਉੱਚਾ। ਖਾਲਸੇ ਦਾ ਜਿਹੜਾ ਬੋਲ ਹੈ ਨਾ, ਬੜਾ ਉੱਚਾ ਹੈ। ਆਮ ਬੰਦਾ ਜਦੋਂ ਗੱਲ ਕਰਦਾ ਹੈ, ਕਹਿੰਦਾ ਜੀ ਮੈਂ ਦੁਕਾਨ ਬੰਦ ਕਰਕੇ ਆਇਆ, ਪਰ ਖਾਲਸਾ ਜਦੋਂ ਗੱਲ ਕਰੇਗਾ, ਕਹੇਗਾ ਮੈਂ ਦੁਕਾਨ ਵਧਾ ਕੇ ਆਇਆ। ਆਮ ਬੰਦਾ ਗੱਲ ਕਰੇਗਾ, ਕਹਿੰਦਾ ਦੀਵਾ ਬੁਝਾ ਦਿਓ, ਪਰ ਜਦੋਂ ਖਾਲਸਾ ਬੋਲ ਬੋਲੇਗਾ ਨਾ, ਕਹੇਗਾ ਦੀਵਾ ਵੱਡਾ ਕਰ ਦਿਓ। ਬਾਣੀ ਵਿੱਚ ਵੀ ਆਇਆ, ਡੋਲੇ ਵਾਓ ਨਾ ਵੱਡਾ ਹੋਏ। ਤਾਂ ਹੀ ਤਾਂ ਕਹਿੰਦੇ ਨੇ ਲੋਕਾਂ ਦੀ ਬੋਲੀ ਤੇ ਖਾਲਸੇ ਦਾ ਬੋਲਾ ਹੈ, ਲੋਕਾਂ ਦੀ ਟੋਲੀ ਤੇ ਖਾਲਸੇ ਦਾ ਟੋਲਾ ਹੈ, ਲੋਕਾਂ ਦੀ holi ਤੇ ਖਾਲਸੇ ਦਾ ਹੋਲਾ ਹੈ।